ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਣੇ ਪਹਿਲਾਂ ਵੀ ਮੀਂਹ ਉਤਰਿਆ, ਹੁਣ ਫੇਰ ਮੈਂ ਸੰਨੀ ਕਰਤੀ, ਦਾਣਾ ਰਲਾਉਣ ਵਾਲਾ ਰਹਿ ਗਿਆ ਇਕੱਲਾ। ਮੀਂਹ ਫੇਰ ਪੂਰੇ ਜ਼ੋਰ ਦੀ ਉਤਰਿਆ ਆ। ਐ ਫਿਰ ਮੈਂ ਕੁਛ ਪਸ਼ੂ ਤਾਂ ਅੰਦਰ ਬੰਨੇ ਪਏ ਨੇ, ਕੁਛ ਸੰਨੀ ਪਾਉਣ, ਦਾਣਾ ਪਾਉਣੀ ਆ ਮੈਂ। ਬਸ ਬੰਨ੍ਹਦੀ ਹਾਂ, ਦੇਖਦੀ ਹਾਂ, 2 ਮਿੰਟ ਖੜ੍ਹ ਜਾ, ਰੁਕ ਜਾ। ਕਾਫੀ ਮੀਂਹ ਉਤਰਿਆ ਆ। ਪੂਰਾ ਉਤਰਿਆ ਹੈ ਨਾ ਇੱਕਦਮ। ਕੌਣ ਉੱਧਰ? ਇੱਧਰਲੀ ਸਾਈਡ ਤੇ ਹੋਈ ਪੁੱਤ ਮਾੜਾ ਜਿਹਾ। ਇਹ ਤਾਂ ਇੱਧਰ ਖੜੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਹੈਗੀ ਆ 25 ਅਗਸਤ, ਦਿਨ ਸੋਮਵਾਰ। ਕੱਲ੍ਹ 24, ਕੱਲ ਦਾ ਮੀਂਹ ਪੈਣ ਲੱਗਿਆ ਆਪਣੇ। ਕੱਲ੍ਹ 1, 1:30 ਵਜੇ ਦਾ ਮੀਂਹ ਪੈਣ ਲੱਗਿਆ ਤੇ ਹਾਲੇ ਤੱਕ ਜਮਾਂ ਵੀ ਨਹੀਂ ਹਟਿਆ ਹੈਗਾ। ਤੇ ਹਾਲੇ ਹੁਣ ਵੀ ਆਪਾਂ ਪਸ਼ੂ ਪਸ਼ੂ ਨੂੰ ਪਾਣੀ ਪਿਲਾ ਤਾ, ਨਵ੍ਹਾਤੀਆਂ, ਅੰਦਰ ਖੜ੍ਹੀਆਂ ਸੀ ਜੋ ਗੋਹੇ 'ਚ ਲਿਬੜ ਜਾਂਦੀਆਂ ਨੇਗੀਆਂ। ਤੇ ਪਸ਼ੂਆਂ ਦਾ ਜੀ ਮੁਸ਼ਕਲ ਹੋ ਜਾਂਦਾ ਹੈਗਾ ਮੀਂਹ ਪੈਂਦੇ 'ਚ, ਕਿਉਂ ਜੇ ਲਗਾਤਾਰ ਪਈ ਜਾਵੇ ਫਿਰ ਬਹੁਤ ਔਖਾ ਹੋ ਜਾਂਦਾ। ਜੇ ਵਿੱਚ ਦੀ ਹਟ ਜੇ ਚਲੋ ਫਿਰ ਵੀ ਐਂ ਹੋ ਜਾਂਦਾ ਵੀ ਚੱਲ ਅਗਲਾ ਕੱਖ ਕੰਡਾ ਪਾ ਲੈਂਦਾ ਹੈਗਾ। ਤੇ ਪਰ ਐਂ ਬਹੁਤ ਦਿੱਕਤਾਂ ਆਉਂਦੀਆਂ ਨੇਗੀਆਂ, ਔਖਾ ਹੋ ਜਾਂਦਾ ਲਗਾਤਾਰ, ਪਸ਼ੂਆਂ ਨੂੰ ਵੀ ਔਖਾ ਵਿਚਾਰੇ ਲਗਾਤਾਰ। ਚਲੋ ਆਪਾਂ ਤਾਂ ਫੇਰ ਵੀ ਹਲੇ ਸੇਫ ਹਾਂ, ਚਲੋ ਲਾ ਲਾ ਮੀਂਹ ਨਹੀਂ ਝੱਲਦੇ, ਮੀਂਹ ਝੱਲਣਾ ਜਿਨ੍ਹਾਂ ਨੇ ਵਿਚਾਰਿਆਂ ਨੇ ਜਮਾਂ ਜਿਹੜੇ ਪਿੰਡਾਂ 'ਚ ਤਬਾਹੀ ਮੱਚੀ ਪਈ ਆ ਪਾਣੀ ਦੀ, ਘਰਾਂ 'ਚ ਪਾਣੀ ਵੜਿਆ ਪਿਆ, ਉਹਨਾਂ 'ਤੇ ਦੇਖੋ ਕਿੰਨਾ ਔਖਾ ਉਹਨਾਂ ਨੂੰ। ਆਪਾਂ ਨੂੰ ਇੱਕ ਦਿਨ ਦੀ ਇੰਨੀ ਤੰਗੀ ਆ ਗਈ ਇੱਕ ਦਿਨ ਨਾਲ, ਤੇ ਬਹੁਤ ਔਖਾ ਹੋ ਜਾਂਦਾ ਹੈਗਾ।
ਆਹ ਦੇਖੋ ਗਟਾਰਾਂ ਵੀ ਵਿਚਾਰੀਆਂ ਮੀਂਹ ਪੈਂਦੇ 'ਚ ਕੀ ਕਰਨ, ਚਿੜੀ ਜਨੌਰ ਨੂੰ ਵੀ ਔਖਾ ਹੋ ਜਾਂਦਾ, ਲਗਾਤਾਰ ਮੀਂਹ ਪਈ ਜਾਂਦਾ ਝੜੀ 'ਚ। ਤੇ ਅੱਗੇ ਤਾਂ ਕਹਿੰਦੇ ਹੁੰਦੇ ਸੀ ਵੀ ਰੱਬ ਇਹਨਾਂ ਨੂੰ ਵੀ ਟਾਈਮ ਦਿੰਦਾ, ਵਿੱਚ ਦੀ ਹਟ ਜਾਂਦਾ, ਪਰ ਕੱਲ੍ਹ ਦਾ ਜਮ੍ਹਾਂ ਹੀ ਨਹੀਂ ਹਟਿਆ ਹੈਗਾ। ਔਖਾ ਇਹਨਾਂ ਨੂੰ ਵੀ ਵਿਚਾਰਿਆਂ ਨੂੰ। ਜਿਹੜੇ ਪਿੰਡਾਂ 'ਚ ਇੰਨਾ ਪਾਣੀ ਆਇਆ ਪਿਆ, ਪਰਮਾਤਮਾ ਉਹਨਾਂ 'ਤੇ ਮਿਹਰ ਰੱਖੇ। ਹੁਣ ਤਾਂ ਬਹੁਤ ਔਖਾ ਹੈ ਬਈ, ਮਾਲ ਪਸ਼ੂ ਦਾ ਤਾਂ ਹੋਣਾ ਹੀ ਹੋਣਾ ਹੈਗਾ, ਤੇ ਘਰਾਂ ਘਰਾਂ ਦੇ ਘਰ ਡਿੱਗੀ ਜਾਂਦੇ ਨੇ, ਬਹੁਤ ਔਖਾ ਹੈਗਾ। ਚਲੋ ਆਪਾਂ ਤਾਂ ਹਾਲੇ ਆਪਣੇ ਪਸ਼ੂ ਸਾਂਭਦੇ ਹੀ ਔਖੇ ਹੋ ਜਾਂਦੇ ਹੈਗੇ ਵੀ ਇਹ ਮੀਂਹ 'ਚ ਔਖਾ, ਉਹ ਦੇਖੋ ਕਿੰਨਾ ਔਖਾ ਉਹਨਾਂ ਨੂੰ, ਬਹੁਤ ਔਖਾ ਹੈਗਾ। ਆਪਣੇ ਪਸ਼ੂ ਹੁਣ ਆਰਾਮ ਨਾਲ ਬੈਠ ਕੇ ਗਾਲਾਂ ਕਰਨ ਲੱਗ ਗਏ। ਤੇ ਗੋਹਾ ਆਪਾਂ ਸਿੱਟਤਾ ਸੀ ਤੇ ਹੁਣ ਬੈਠਣਗੀਆਂ ਇਹ ਵਧੀਆ। ਇੱਕ ਲਾਈਟ ਕਦੇ ਆ ਜਾਂਦੀ ਹੈ, ਕਦੇ ਵਗ ਜਾਂਦੀ ਹੈ, ਤਾਂ ਕਰਕੇ ਆਪਾਂ ਜਲਦੀ ਅੱਜ ਨਵ੍ਹਾ ਤਾ। ਟਾਈਮ 8, 8:15 ਵੱਜ ਗਏ ਹੁਣ ਤਾਂ ਸਵੇਰ ਦੇ। ਤੇ ਹੁਣ ਬੈਠਣਗੀਆਂ ਵਧੀਆ, ਗਾਲਾਂ ਕਰਨਗੀਆਂ। ਵਧੀਆ ਬੈਠੀਆਂ ਨੇ ਜੀ। ਬਾਕੀ ਤੁਸੀਂ ਦੱਸਿਓ ਕਮੈਂਟਾਂ 'ਚ ਤੁਹਾਡੇ ਕਿਵੇਂ ਆ ਮੌਸਮ, ਮੀਂਹ ਕਿੱਥੇ ਕਿੱਥੇ ਪੈਂਦਾ ਗਾ। ਮੈਨੂੰ ਲੱਗਦਾ ਤਕਰੀਬਨ ਸਾਰੇ ਹੀ ਹੈ ਮੀਂਹ ਤਾਂ, ਆਪਣੇ ਤਾਂ ਲਵੇ ਲਾਉਣੇ ਸਾਰੇ ਹੀ ਕਿਤੇ ਹੀ ਹੈਗਾ। ਉਹ ਬਠਿੰਡੇ ਤੱਕ, ਜਿੱਥੋਂ ਤੱਕ ਆਪਣੀਆਂ ਰਿਸ਼ਤੇਦਾਰੀਆਂ ਨੇ, ਆਪਾਂ ਨੂੰ ਦੱਸਦੇ ਨੇ ਵੀ ਹਾਂ ਇੱਥੇ ਵੀ ਮੀਂਹ ਪਈ ਜਾਂਦਾ, ਜਾਣੀ ਸਾਰੇ ਕਿਤੇ ਹੀ ਹੈਗਾ। ਆਹ ਦੇਖੋ ਵਿਚਾਰੀਆਂ, ਇਹਨਾਂ ਨੂੰ ਚਿੜੀ ਜਨੌਰਾਂ ਨੂੰ ਕੀ ਉਹ ਹੈਗਾ ਸਮਝ, ਤੇ ਇਹਨਾਂ ਨੂੰ ਵੀ ਔਖਾ ਹੈਗਾ ਮੀਂਹ ਕਣੀ 'ਚ। ਵਿਚਾਰੀਆਂ ਆਪਦਾ ਖਾਣ ਪੀਣ ਆਈਆਂ ਨੇ ਕੁਛ। ਚਲੋ ਜੀ, ਠੀਕ ਹੈ, ਧੰਨਵਾਦ।